ਆਹ ਲਓ ਜੀ।
ਬਾਊ ਜੀ, ਘਰ ਦੇ ਲਈ ਨਾ ਰਾਸ਼ਨ ਚਾਹੀਦਾ, ਘਰੇ ਰਾਸ਼ਨ ਹੈ ਨਹੀਂ, ਥੋੜ੍ਹੀ ਜਿਹੀ ਹੈਲਪ ਹੀ ਕਰ ਦਿਓ।
ਐਂ ਕਰੀਂ, ਇਹਨੂੰ ਥੋੜ੍ਹਾ ਜਿਹਾ ਰਾਸ਼ਨ ਪਾ ਦੇ। ਆਟਾ ਚਾਹੀਦਾ, ਹੋਰ ਕੀ ਚਾਹੀਦਾ?
ਬਸ ਆਟਾ ਹੀ ਦੇ ਦਿਓ ਜੀ।
ਆਟਾ ਤੇ ਚਾਹ ਪੱਤੀ ਵਗੈਰਾ ਵੀ ਪਾ ਕੇ ਦੇ ਦਿਓ।
ਧੰਨਵਾਦ ਤੁਹਾਡਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਧੰਨਵਾਦ ਤੁਹਾਡਾ ਜੀ।
ਆਹ ਲਓ ਜੀ।
ਧੰਨਵਾਦ ਬੇਟਾ ਤੇਰਾ।
ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਬੇਟਾ।
ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ।
ਹਾਂਜੀ ਭਾਈ ਜੀ।
ਆਹ ਵਾਪਸ ਲੈ ਕੇ ਪੈਸੇ ਦੇ ਦਿਓ।
ਹਾਂਜੀ ਬਾਈ ਜੀ।
ਆਹ ਜਿਹੜਾ ਇੱਥੇ ਮੰਗਦਾ ਫਿਰਦਾ ਸੀ।
ਅੱਛਾ, ਰਾਜੂ, ਤੁਸੀਂ ਰਾਸ਼ਨ ਦਵਾ ਕੇ ਗਏ ਸੀਗੇ ਤੇ ਇਹ ਇਹਨਾਂ ਦਾ ਤਾਂ ਰੋਜ਼ ਦਾ ਕੰਮ ਆ, ਤੇ ਫਿਰ ਵਾਪਸ ਕਰ ਗਿਆ ਤਾਂ ਪੈਸੇ ਲੈ ਗਿਆ ਜੀ।
ਇਨਸਾਨੀਅਤ ਤਾਂ ਜਮ੍ਹਾਂ ਹੀ ਮਰ ਗਈ। ਮੈਂ ਸੋਚਿਆ ਸੀ ਯਾਰ, ਇਹ ਇਨਸਾਨ ਐਵੇਂ ਦਾ ਨਿਕਲੂ? ਬਜ਼ੁਰਗ ਇਨਸਾਨ, ਮੈਂ ਬੜੀ ਦਇਆ ਦੇ ਨਾਲ ਇਹਨੂੰ ਰਾਸ਼ਨ ਲੈ ਕੇ ਦਿੱਤਾ ਤੇ ਪਤੰਦਰ ਨੇ ਰਾਸ਼ਨ ਵਾਪਸ ਦੇ ਕੇ ਪੈਸੇ ਲੈ ਕੇ ਚਲਿਆ ਗਿਆ। ਲੱਗਦਾ ਉਹੀ ਬਜ਼ੁਰਗ ਨਹੀਂ ਬੈਠਾ?
ਲਓ ਬਾਪੂ ਜੀ, ਰੋਟੀ ਖਾ ਲਓ।
ਬਜ਼ੁਰਗੋ, ਇਹ ਰੋਟੀ ਖਾਣੀ ਹੈ ਜਾਂ ਇਹ ਵੀ ਵੇਚ ਆਣੀ ਹੈ? ਤੁਹਾਡੇ ਲੋਕਾਂ ਵੱਲ ਦੇਖ ਕੇ ਕੋਈ ਚਾਹੂਗਾ ਕਿ ਉਹ ਕਿਸੇ ਹੋਰ ਦੀ ਮਦਦ ਕਰੇ? ਬੁੜ੍ਹਿਆ, ਆਪਣੀ ਉਮਰ ਵੱਲ ਦੇਖ। ਐਵੇਂ ਦੀਆਂ ਚਲਾਕੀਆਂ ਕਰਦਾ ਚੰਗਾ ਲੱਗਦਾ? ਪਰ ਤੁਹਾਡੇ ਵਰਗੇ ਲੋਕਾਂ ਦੇ ਢਿੱਡ ਤਾਂ ਭਰ ਜਾਂਦੇ ਆ, ਪਰ ਨੀਤਾਂ ਨਹੀਂ ਭਰਦੀਆਂ। ਸ਼ਰਮ ਆਣੀ ਚਾਹੀਦੀ ਆ। ਕਿਸੇ ਦੀ ਸੇਵਾ ਦਾ ਇਹ ਫਲ ਦਿੰਨੇ ਤੁਸੀਂ?
ਹਾਂ ਪੁੱਤਰਾ, ਸਹੀ ਕਹਿਣਾ। ਤੇਰੀ ਇੱਕ ਇੱਕ ਗੱਲ ਬਿਲਕੁਲ ਸਹੀ ਹੈ, ਪਰ ਕਦੇ ਸੋਚਿਆ, ਕੱਲਾ ਆਟਾ ਦੇਣ ਨਾਲ ਢਿੱਡ ਨਹੀਂ ਭਰਦਾ, ਨਾਲ ਦਾਲ ਚਾਹੀਦੀ ਹੈ, ਨਾਲ ਘਰ ਵਿੱਚ ਦਵਾਈ ਚਾਹੀਦੀ ਹੈ। ਅੱਜ ਤੱਕ ਇੰਨੀ ਉਮਰ ਹੋ ਗਈ, ਪਹਿਲਾਂ ਛੋਟੇ ਛੋਟੇ ਜਵਾਕਾਂ ਨੂੰ ਪਾਲਿਆ, ਅੱਜ ਉਹ ਆਪਦੇ ਵੱਡੇ ਵੱਡੇ ਸੁਪਨੇ ਪੂਰੇ ਕਰਨ ਵਾਸਤੇ ਸ਼ਹਿਰ ਚਲੇ ਗਏ, ਸਾਨੂੰ ਛੱਡ ਗਏ।
ਪੁੱਤਰਾ, ਮੈਂ ਤਾਂ ਆਪਦੇ ਪਰਿਵਾਰ ਨੂੰ ਨਹੀਂ ਨਾ ਛੱਡ ਸਕਦਾ। ਤੈਨੂੰ ਕੀ ਪਤਾ ਕਿ ਜਿਹੜਾ ਤੂੰ ਆਟਾ ਲੈ ਕੇ ਦਿੱਤਾ ਸੀ, ਉਹ ਮੈਂ ਕਿਉਂ ਵਾਪਸ ਕੀਤਾ? ਤੂੰ ਨਹੀਂ ਜਾਣ ਸਕਦਾ, ਕਿਉਂਕਿ ਆਟੇ ਦੇ ਨਾਲ ਹੋ ਸਕਦਾ ਮੇਰੇ ਘਰ 'ਚ ਕੋਈ ਬਿਮਾਰ ਹੋਵੇ, ਜਿਹਦੇ ਲਈ ਮੈਂ ਦਵਾਈ ਲੈਣੀ ਹੋਵੇ। ਅੱਜ ਮੇਰਾ ਚਿਹਰਾ, ਮੇਰੀ ਉਮਰ ਤਾਂ ਤੈਨੂੰ ਦਿਸ ਗਈ, ਪਰ ਮੇਰੇ ਘਰ ਦੇ ਹਾਲਾਤ ਤੂੰ ਜਾਣ ਸਕਦਾ? ਨਹੀਂ ਜਾਣ ਸਕਦਾ। ਠੀਕ ਹੈ ਪੁੱਤਰਾ, ਤੁਸੀਂ ਲੋਕਾਂ ਨੇ ਸਾਡੀ ਮਦਦ ਕੀਤੀ, ਬਹੁਤ ਮਦਦ ਕੀਤੀ, ਪਰ ਇਹ ਵੀ ਤੁਸੀਂ ਆਪਦੇ ਲਈ ਕਰਦੇ ਹੋ, ਕਿਉਂਕਿ ਕਿਸੇ ਪੰਡਤ ਨੇ ਤੁਹਾਨੂੰ ਕਹਿਤਾ ਕਿ ਵੀਰਵਾਰ ਕਿਸੇ ਨੂੰ ਆਟਾ ਦੇਣਾ, ਸ਼ਨੀਵਾਰ ਕਿਸੇ ਨੂੰ ਤੇਲ ਦੇਣਾ, ਇਸ ਕਰਕੇ ਮਦਦ ਕਰਦੇ ਹੋ। ਉਦੋਂ ਤੁਹਾਨੂੰ ਕੋਈ ਨਹੀਂ, ਉਦੋਂ ਤੁਹਾਨੂੰ ਇਹ ਮਾੜੀ ਨੀਤ ਵਾਲੇ ਬੰਦੇ ਦਿਖਾਈ ਦਿੰਦੇ ਆ, ਜਿਨ੍ਹਾਂ ਦਾ ਢਿੱਡ ਤਾਂ ਭਰਿਆ ਹੁੰਦਾ ਪਰ ਨੀਤ ਨਹੀਂ ਭਰੀ ਹੁੰਦੀ। ਤੁਸੀਂ ਸਹੀ ਕਹਿੰਦੇ ਆ, ਤੁਸੀਂ ਬਿਲਕੁਲ ਸਹੀ ਕਹਿੰਦੇ ਆ। ਜੋ ਪੰਡਤ ਦੇ ਗ੍ਰਹਿ, ਜੋ ਡੇਰੇ ਵਾਲਿਆਂ ਦੇ ਤਵੀਤ, ਉਹ ਸਾਡੇ ਗਰੀਬਾਂ ਤੇ ਚੜ੍ਹਦੇ ਆ। ਤੁਸੀਂ ਤਾਂ ਆਪਦਾ ਢਾਲਾ ਸਾਡੇ ਤੇ ਲਾਹੁੰਦੇ ਆ ਤੇ ਫਿਰ ਵੀ ਸਾਨੂੰ ਤੁਸੀਂ ਇਸ ਤਰ੍ਹਾਂ ਕਹਿੰਦੇ ਆ। ਮੈਂ ਤਾਂ ਉਸ ਰੱਬ ਨੂੰ ਕਹਿਣਾ ਕਿ ਸੱਚਿਆ ਪਾਤਸ਼ਾਹ, ਕਿਸੇ ਨੂੰ ਗਰੀਬੀ ਨਾ ਦੇਈਂ, ਕਿਸੇ ਦੇ ਅੱਗੇ ਹੱਥ ਨਾ ਅਡਾਈਂ। ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਤੁਹਾਡੇ ਵਾਂਗੂ ਗੱਡੀਆਂ 'ਚ ਘੁੰਮਾਂ, ਪਰ ਕੁਛ ਕਰਮ ਹੁੰਦੇ ਆ, ਕੁਛ ਕਰਮ ਹੁੰਦੇ ਆ। ਸਹੀ ਕਹਿਣਾ ਪੁੱਤਰਾ, ਤੂੰ ਸਹੀ ਕਹਿਣਾ, ਤੂੰ ਸਹੀ ਕਹਿਣਾ ਪੁੱਤਰਾ, ਤੂੰ ਸਹੀ ਕਹਿਣਾ।